ਜਦੋਂ ਹੀਰ ਚਾਚੇ ਕੈਦੋਂ ਤੋਂ ਰਾਂਝੇ ਕੋਲੋਂ ਲਿਆਂਦੀ ਚੂਰੀ ਜੋ ਸਬੂਤ ਵੱਲੋਂ ਚੂਚਕ ਨੂੰ ਵਿਖਾਉਣੀ ਚਾਹੁੰਦਾ ਹੈ, ਤਾਂ ਉਹ ਮੰਗਦੀ ਹੈ ਤੇ ਕੈਦੋਂ ਕਹਿੰਦਾ ਵੀ ਕਿਹੜੀ ਚੂਰੀ, ਮੈਨੂੰ ਕਿਸੇ ਗੱਲ ਦਾ ਕੋਈ ਨਹੀਂ ਪਤਾ। ਤਾਂ ਹੀਰ ਨੂੰ ਗੁੱਸਾ ਆ ਜਾਂਦਾ ਹੈ। ਤਾਂ ਸੂਬਾ ਸਿੰਘ ਨੇ ਲਿਖਿਆ ਹੈ, ਹੈ ਮੈਂ ਤਾਂ ਸਭ ਚਲਾਕੀਆਂ ਜਾਣਦੀ ਹਾਂ, ਤੇਰਾ ਝੂਠ ਨਾ ਜਰਾ ਦਰਕਾਰ ਚਾਚਾ। ਚੱਪੜ ਚੱਪੜ ਚੁਪਾਸੀਆਂ ਕਰੇ ਗੱਲਾਂ, ਸੁਣੀਆਂ ਇਹ ਮੈਂ ਕਈ ਹਜ਼ਾਰ ਚਾਚਾ। ਫਿਰਨਾ ਕੁੱਤਿਆਂ ਵਾਂਗਰਾਂ ਸੂਹ ਲੈਂਦੇ, ਹੁੰਦੀ ਨਹੀਂ ਮਲੰਗਾਂ ਦੀ ਕਾਰ ਚਾਚਾ। ਚੂਰੀ ਮੋੜ ਦੇ ਚਾਕ ਤੋਂ ਠੱਗ ਆਂਦੀ, ਨਹੀਂ ਤਾਂ ਜਾਨ ਤੋਂ ਦਿਆਂਗੀ ਮਾਰ ਚਾਚਾ। ਤੇ ਅੱਗੋਂ ਕੈਦੋ ਨੂੰ ਜਵਾਬ ਦਿੰਦਾ ਹੈ, ਫੌਜਦਾਰ ਦੇ ਵਾਂਗਰਾਂ ਕੂਰਨੀਏ, ਸਾਨੂੰ ਭੰਡਦਾ ਫਿਰੇ ਜਹਾਨ ਹੀਰੇ। ਮਿੱਟੀ ਝੰਗ ਸਿਆਲਾਂ ਦੀ ਗਾਲ ਦਿੱਤੀ, ਸਾਡਾ ਰੋਲਿਆ ਦੀਨ ਈਮਾਨ ਹੀਰੇ। ਅੱਖੀਂ ਵੇਖ ਕੇ ਮੱਖੀਆਂ ਕਿਉਂ ਖਾਈਏ, ਕਰੀਏ ਸੋਚ ਕੇ ਕਿਵੇਂ ਨੁਕਸਾਨ ਹੀਰੇ। ਜਿੱਥੇ ਅਣਖ ਗਵਾ ਕੇ ਪਏ ਰਹਿਣਾ, ਨਗਰ ਉਹ ਨੇ ਵਾਂਗ ਸ਼ਮਸ਼ਾਨ ਹੀਰੇ। ਮੁੜ ਜਾ ਭੈੜਿਆਂ ਉਲਟਿਆਂ ਚਾਲਿਆਂ ਤੋਂ, ਖੇਹ ਚਾਕ ਦੇ ਨਾਲ ਨਾ ਸ਼ਾਨ ਹੀਰੇ। ਨੱਕ ਵੱਢ ਨਾ ਦਾੜ੍ਹੀਆਂ ਮੁੰਨ ਅੜੀਏ, ਕਿਸੇ ਢੱਬ ਜਵਾਨੀਆਂ ਮਾਣ ਹੀਰੇ, ਕਿਸੇ ਢੱਬ ਜਵਾਨੀਆਂ ਮਾਣ ਹੀਰੇ।